ਲਓ ਜੀ ਬਾਈ, ਆਹ ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਦੇਖਿਓ, ਬਹੁਤ ਹੀ ਵੱਡਾ ਮੈਸੇਜ ਹੈ ਇਹਦੇ ਵਿੱਚ ਬਾਈ। ਇੱਕ ਉਹ ਸਮਾਂ ਹੁੰਦਾ ਸੀ ਜਦੋਂ ਗਊ ਨੂੰ ਰੱਬ ਵਾਂਗੂ ਪੂਜਦੇ ਸੀ, ਮਾਂ ਦਾ ਦਰਜਾ ਦਿੱਤਾ ਜਾਂਦਾ ਸੀ, ਪਰ ਅੱਜ ਇਹਨਾਂ ਦੇ ਹਾਲਾਤ ਬਹੁਤ ਹੀ ਬਿਹਤਰ ਹੋ ਗਏ, ਬਹੁਤ ਮਾੜੇ ਸਮੇਂ ਵਿੱਚੋਂ ਲੰਘ ਰਹੀਆਂ। ਤੇ ਆਹ ਦੇਖੋ ਵੀਡੀਓ ਜੀ। ਲਓ ਜੀ, ਆਹ ਵੀਡੀਓ ਹੋ ਗਈ ਸਟਾਰਟ। ਤੇ ਪਹਿਲਾਂ ਜਿਹੜਾ ਗਊ ਨੂੰ ਇਸ ਤਰ੍ਹਾਂ ਲੋਕ ਪੂਜਦੇ ਸੀ, ਹਰ ਘਰ ਦੇ ਵਿੱਚ ਗਊ ਮਾਤਾ ਰੱਖੀ ਹੁੰਦੀ ਸੀ, ਜਾਂ ਬਈ ਬਾਹਰੋਂ ਗਊ ਮਾਤਾ ਹਰ ਘਰ ਦੇ ਦਰਵਾਜ਼ੇ ਤੇ ਆਉਂਦੀ ਸੀ ਤਾਂ ਉਹਨੂੰ ਇੱਕ ਪੇੜਾ ਦਿੱਤਾ ਜਾਂਦਾ ਸੀ ਜਿਹੜਾ ਆਟੇ ਦਾ ਹੁੰਦਾ ਸੀਗਾ। ਬਹੁਤ ਹੀ ਸ਼ਰਧਾ ਨਾਲ ਉਹਨੂੰ ਮਾਂ ਕਹਿ ਕੇ ਉਹਦਾ ਸਨਮਾਨ ਕੀਤਾ ਜਾਂਦਾ ਸੀ, ਉਹਨੂੰ ਆਦਰ ਸਤਿਕਾਰ ਦਿੱਤਾ ਜਾਂਦਾ ਸੀ। ਪਰ ਅੱਜ ਦੇ ਇਨਸਾਨ ਨੇ ਸਭ ਕੁਝ ਬਦਲ ਕੇ ਰੱਖਤਾ। ਬਹੁਤ ਹੀ ਮਾੜੇ ਹਾਲਾਤ ਆ ਬਾਈ ਇਹਨਾਂ ਦੇ। ਤੇ ਇਹਨਾਂ ਨਾਲ ਬਾਈ ਥੋੜਾ ਜਿਹਾ ਪਿਆਰ ਕਰਿਆ ਕਰੋ। ਕਈ ਵੀਰ ਇਦਾਂ ਕਰਦੇ ਆ ਕਿ ਜਿੰਨਾ ਤੱਕ ਇਹਨਾਂ ਦਾ ਮਤਲਬ ਹੁੰਦਾ, ਇਹਨਾਂ ਤੋਂ ਦੁੱਧ ਲੈਣਾ ਹੁੰਦਾ, ਓਨਾ ਚਿਰ ਇਹਨਾਂ ਨੂੰ ਸੰਭਾਲੀ ਰੱਖਦੇ ਆ, ਤੇ ਜਦੋਂ ਇਹ ਦੁੱਧ ਦੇਣੋਂ ਬੰਦ ਕਰ ਦਿੰਦੀਆਂ ਬਾਈ, ਇਹਨਾਂ ਨੂੰ ਸੜਕਾਂ ਤੇ ਰੋਲਣ ਲਈ ਛੱਡ ਦਿੰਦੇ ਆ। ਬਾਈ ਇਹਨਾਂ ਦਾ ਸਤਿਕਾਰ ਕਰਿਆ ਕਰੋ, ਬਹੁਤ ਹੀ ਵੱਡਾ ਦਰਜਾ ਇਹਨਾਂ ਕੋਲੇ, ਰੱਬ ਦੇ ਸਮਾਨ ਸਾਡੇ ਬਜ਼ੁਰਗ ਇਹਨਾਂ ਨੂੰ ਪੂਜਦੇ ਹੁੰਦੇ ਸੀ। ਪਰ ਅੱਜ ਕਲਯੁਗ ਦਾ ਸਮਾਂ ਬਾਈ, ਬਹੁਤ ਮਾੜੇ ਸਮੇਂ ਵਿੱਚੋਂ ਇਹ ਲੰਘ ਰਹੀਆਂ। ਬਾਈ ਇਹਨਾਂ ਨਾਲ ਪਿਆਰ ਕਰਿਆ ਕਰੋ, ਇਹ ਵੀ ਜਾਨਵਰ ਆ। ਜੇ ਆਪਾਂ ਨੂੰ ਇਹ ਬੋਲ ਕੇ ਆਪਣਾ ਦੁੱਖ ਨਹੀਂ ਨਾ ਦੱਸ ਸਕਦੇ ਤਾਂ ਇਹਨਾਂ ਦੀ ਫੀਲਿੰਗ ਸਮਝਿਆ ਕਰੋ, ਇਹਨਾਂ ਦਾ ਦੁੱਖ ਮਹਿਸੂਸ ਕਰਿਆ ਕਰੋ ਬਈ, ਇਹਨਾਂ ਨਾਲ ਪਿਆਰ ਕਰਿਆ ਕਰੋ। ਆ ਇਹਨਾਂ ਤੋਂ ਆਪਣਾ ਮਤਲਬ ਲੈ ਕੇ ਨਾ ਬਾਅਦ ਚ ਇਹਨਾਂ ਨੂੰ ਘਰੋਂ ਨਾ ਕੱਢਿਆ ਕਰੋ। ਇਹ ਆਪਣੀ ਮਾਂ ਦੇ ਸਮਾਨ ਆ ਬਈ, ਇਹਨਾਂ ਨੂੰ ਮਾਂ ਦਾ ਦਰਜਾ ਦਿਆ ਕਰੋ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਪਿਆਰਾ ਜਿਹਾ ਕਰ ਦਿਓ ਕਮੈਂਟ ਗਊ ਮਾਤਾ ਦੇ ਨਾਂ ਤੇ, ਤੇ Raju faridkotiya ਨੂੰ ਕਰ ਲਓ ਫੋਲੋ ਇਹੋ ਜਿਹੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ। ਧੰਨਵਾਦ ਜੀ ਸਾਰਿਆਂ ਦਾ।